ਤਰਨਤਾਰਨ ਦੀ ਜ਼ਿਮਣੀ ਚੋਣ ਨੂੰ ਲੈ ਕੇ ਲਗਾਤਾਰ ਪੰਥਕ ਸਭਾਵਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਆਖਰ ਇਸ ਪੰਥਕ ਸੀਟ ਤੋਂ ਉਮੀਦਵਾਰ ਕੌਣ ਹੋਵੇਗਾ। ਹਾਲਾਂਕਿ ਵਿਰੋਧੀ ਪਾਰਟੀਆਂ ਵੱਲੋਂ ਉਮੀਦਵਾਰ ਵੀ ਉਤਾਰੇ ਜਾ ਰਹੇ ਨੇ ਤੇ ਆਪੋ ਆਪਣੀ ਜਿੱਤ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ। ਇਸੇ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕੋਈ ਵੀ ਪੰਥਕ ਚਿਹਰਾ ਇਸ ਸੀਟ ਤੋਂ ਉਮੀਦਵਾਰ ਐਲਾਨਿਆ ਜਾਵੇਗਾ ਤਾਂ ਅਸੀਂ ਉਸ ਨੂੰ ਪੂਰਨ ਤੌਰ ਤੇ ਸਾਥ ਦਿਆਂਗੇ। ਹੋਰ ਕੀ ਕੁਝ ਕਹਿਣਾ ਸੀ ਉਹਨਾਂ ਦਾ, ਤੁਸੀਂ ਵੀ ਸੁਣੋ।
ਲਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੀ ਜਿਹੜੀ ਹੈ ਸੇਵਾ ਕਰ ਰਹੇ ਸੀਗੇ, ਰਾਸ਼ਨ ਦੀ, ਪਸ਼ੂਆਂ ਲਈ ਪੱਠੇ ਚਾਰੇ ਦੀ, ਹੋਰ ਸਾਰੀ ਸੇਵਾ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਗ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ। ਔਰ ਅਸੀਂ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਹਿਜ ਪਾਠ, ਅਖੰਡ ਪਾਠ ਕਰਦੇ ਆ ਤੇ ਉੱਥੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਗੁਜ਼ਰ ਬਸਰ ਕਰਦੇ ਆ, ਤੇ ਉਹ ਹੁਣ ਹੜ੍ਹਾਂ ਦੇ ਪਾਣੀ ਕਾਰਨ ਸਾਰਾ ਜਿਹੜਾ ਉਹ ਰੁਕ ਗਿਆ ਤੇ ਗ੍ਰੰਥੀ ਸਿੰਘਾਂ ਦੀ ਪਰਿਵਾਰਾਂ ਦੀ ਵੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਇਸ ਕਰਕੇ ਸਾਡੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ 5-5 ਹਜ਼ਾਰ ਰੁਪਈਆ ਮਹੀਨਾ ਅਸੀਂ 6 ਮਹੀਨੇ ਇਹਨਾਂ ਗ੍ਰੰਥੀ ਸਿੰਘਾਂ ਨੂੰ ਦਿਆਂਗੇ। ਤੇ ਅੱਜ ਅਸੀਂ ਘੁਰਕਾ ਪਿੰਡ ਦੇ ਵਿੱਚ 9 ਗ੍ਰੰਥੀ ਸਿੰਘਾਂ ਨੂੰ ਜਿਹੜੇ ਆ ਉਹ 5-5 ਹਜ਼ਾਰ ਦੇ ਚੈੱਕ ਜਿਹੜੇ ਨੇ, ਪਹਿਲੀ ਕਿਸ਼ਤ ਜਿਹਨੂੰ ਆਪਾਂ ਕਹਿ ਦਈਏ, 6 ਕਿਸ਼ਤਾਂ ਅਸੀਂ ਦੇਣੀਆਂ ਨੇ। ਪਹਿਲੀ ਕਿਸ਼ਤ 6 ਜਿਹੜੇ ਆ ਚੈੱਕ ਜਿਹੜੇ ਨੇ 5-5 ਹਜ਼ਾਰ ਦੇ 9 ਗ੍ਰੰਥੀ ਸਿੰਘਾਂ ਨੂੰ ਦਿੱਤੇ ਨੇ। ਤੇ ਇਸੇ ਤਰ੍ਹਾਂ ਅਗਲੇ ਮਹੀਨੇ ਫੇਰ ਇੱਥੇ ਹੀ 9 ਗ੍ਰੰਥੀ ਸਿੰਘਾਂ ਨੂੰ 5000 ਦੇ ਚੈੱਕ ਦਿੱਤੇ ਜਾਣਗੇ। ਤੇ ਇੱਕ ਹੋਰ ਵੀ ਇਸ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਜਿੱਥੇ ਇਸ ਤਰ੍ਹਾਂ ਦਾ ਸਮਾਗਮ ਹੈ, ਉੱਥੇ ਜ਼ਿਆਦਾ ਨੇ ਗ੍ਰੰਥੀ ਸਿੰਘ ਤੇ ਟੋਟਲ 30 ਕੁ ਗ੍ਰੰਥੀ ਸਿੰਘ ਹੈਗੇ ਨੇ ਇਹਨਾਂ ਪਿੰਡਾਂ ਦੇ, 21-22 ਪਿੰਡਾਂ ਦੇ 30 ਗ੍ਰੰਥੀ ਹੈ ਜਿਨ੍ਹਾਂ ਨੂੰ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਈ ਗਈ ਹੈ। ਮੈਂ ਸਮਝਦਾ ਕਿ ਅਕਾਲ ਪੁਰਖ ਨੇ ਜੋ ਸਾਡੀ ਪਾਰਟੀ ਦੇ ਲੀਡਰਾਂ ਤੇ ਮਿਹਰ ਭਰਿਆ ਹੱਥ ਰੱਖਿਆ, ਕੋਈ ਉਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ, ਅਸੀਂ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਦੇ ਵਿੱਚੋਂ ਹੀ ਆਪਣੇ ਗ੍ਰੰਥੀ ਸਿੰਘਾਂ ਦੀ ਸਹਾਇਤਾ ਕੀਤੀ ਹੈ। ਤੇ 5000 ਲੀਟਰ ਡੀਜ਼ਲ ਜਿਹੜਾ ਹੈ ਉਹ ਆਉਣ ਵਾਲੇ ਇੱਕ ਦੋ ਦਿਨਾਂ 'ਚ ਹੀ ਜਿਹੜਾ ਇੱਥੇ ਭਿਜਵਾ ਦਿੱਤਾ ਜਾਏਗਾ। 5000 ਡੀਜ਼ਲ ਜਿਹੜਾ ਲੀਟਰ ਉਹ ਵੀ ਅਸੀਂ ਇਸ ਫਾਜ਼ਿਲਕਾ ਦੇ ਹਲਕੇ ਦੇ ਵਿੱਚ ਜਿਹੜਾ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਭਿਜਵਾ ਰਹੇ ਹਾਂ। ਤੇ ਬਾਕੀ ਜੋ ਵੀ ਇੱਥੇ ਜਿਹੜੇ ਸਾਡੇ ਪ੍ਰਬੰਧਕ ਕੈਂਪ ਤੇ ਲੱਗੇ ਨੇ ਗੁਰਲਾਲ ਸਿੰਘ ਹੋਣੀ, ਜਿਵੇਂ ਜਿਵੇਂ ਸਾਨੂੰ ਭੇਜਣਗੇ ਜਾਂ ਸੁੱਖੀ ਪੰਜਲੈਂਡ ਵਾਲੇ ਜਿਵੇਂ ਜਿਵੇਂ ਸਾਨੂੰ ਲਿਸਟ ਭੇਜਣਗੇ, ਉਵੇਂ ਉਵੇਂ ਅਸੀਂ ਹਰ ਸੰਭਵਤਾ ਜਿੰਨੀ ਕੁ ਜੋਗੇ ਹੈਗੇ ਆ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਉਹ ਯਤਨ ਕਰਾਂਗੇ ਜੀ।
ਜਥੇਦਾਰ ਜੀ, ਆਪਣਾ ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜੇਗਾ ਪੁਨਰ ਸੁਰਜੀਤ?
ਉਹ ਸਾਡੇ ਪਾਰਟੀ ਪਲੇਟਫਾਰਮ ਦੇ ਉੱਤੇ ਵਿਚਾਰ ਹੋਊਗੀ ਕਿ ਕੀ ਕਰਨਾ ਕੀ ਨਹੀਂ ਕਰਨਾ, ਪਰ ਇੰਨਾ ਜ਼ਰੂਰ ਹੈ ਕਿ ਜੇ ਕੋਈ ਪੰਥਕ ਉਮੀਦਵਾਰ ਜਿਹੜਾ ਹੈ ਉਹ ਖੜਾ ਹੁੰਦਾ ਹੈ ਪੰਜਾਬ ਪ੍ਰਸਤ, ਤੇ ਅਸੀਂ ਉਹਦੀ ਸਹਾਇਤਾ ਕਰਨ ਬਾਰੇ ਵੀ ਵਿਚਾਰ ਕਰਾਂਗੇ, ਸੋਚਾਂਗੇ ਔਰ ਜ਼ਰੂਰ ਕਰਾਂਗੇ ਜੀ।